Beant Singh ਜਿਹੜਾ ਉਹਦੀ ਰੂਹ ਆ ਗਈ ਕਹਿੰਦੇ ਭਗਵੰਤ ਮਾਨ ਦੇ ਵਿੱਚ। ਉਹੋ ਹੀ ਹਰਕਤਾਂ, ਉਹ ਉਦਾਂ ਦੇ ਕੰਮ, ਉਦਾਂ ਦਾ ਸਾਰਾ ਕੁਝ, ਲੋਕਾਂ ਨੂੰ ਦਬਾਉਣਾ, ਖਾਸ ਕਰਕੇ ਘੱਟ ਗਿਣਤੀਆਂ ਨੂੰ, ਸਿੱਖਾਂ ਤੇ ਅਤਿਆਚਾਰ। ਮੈਂ ਇਹ ਨਹੀਂ ਚਾਹੁੰਦਾ ਵੀ ਹਾਲਾਤ ਉਦਾਂ ਦੇ ਬਣਨ, ਜੋ ਕੁਝ Beant Singh ਦੇ ਨਾਲ ਹੋਇਆ ਉਦਾਂ ਦਾ ਹੋਇਆ, ਕਿਉਂਕਿ ਪੋਤਾ ਉਹਦਾ ਵੀ ਬੜਾ ਭੌਂਕੜ ਆ। ਪਰ ਕਸਰ ਜਿਹੜੀ ਹੈ ਇਸ ਟਾਈਮ ਭਗਵੰਤ ਮਾਨ ਦੇ ਵੀ ਪਤਾ ਨਹੀਂ, ਆਪਾਂ ਗੱਲ ਕਰਦੇ ਨੇ ਰੀੜ੍ਹ ਦੀ ਹੱਡੀ ਹੈ ਨਹੀਂ, ਕੀ ਹੋਇਆ, ਇੰਨਾ ਥੱਲੇ ਝੁਕ ਜਾਣਾ। ਖਾਸ ਕਰਕੇ ਪੰਜਾਬੀ ਢਿੱਲੋਂ ਸਾਹਿਬ ਇੰਨਾ ਝੁਕਦੇ ਨਹੀਂ ਹੁੰਦੇ, ਖਾਸ ਕਰਕੇ ਭਗਵੰਤ ਮਾਨ ਬੜਾ ਤੰਜ ਕੱਸਦਾ ਰਿਹਾ ਸਿਸਟਮ ਤੇ। डला तो डला होता है, पता नहीं कहाँ से चला होता है, ਕਿੰਨਾ ਕੁਛ ਇਹ ਬੋਲਦਾ ਹੁੰਦਾ ਸੀਗਾ, ਕਮੇਡੀ ਕਿੰਗ ਕਿਹਾ ਜਾਂਦਾ ਸੀਗਾ, ਪਰ ਇਹਦੀ ਕਮੇਡੀ ਕਮੂਡੀ ਸਾਰੀ ਭਾਂਡੇ 'ਚ ਵੜ ਗਈ। ਉਦੋਂ ਕਹਿੰਦਾ ਹੁੰਦਾ ਸੀ ਲੋਕਾਂ ਨੇ ਘੁੰਡ ਕੱਢ ਲੈਂਦੀਆਂ ਬੀਬੀਆਂ ਤੇ ਜਦੋਂ ਪਤੀਲਾ ਮਾਂਜਦੀਆਂ ਤੇ ਕਹਿੰਦੇ ਨਾਲ ਹੀ ਬਾਦਲ ਮਾਂਜਤਾ ਤੇ ਨਾਲ ਹੀ ਢੀਂਡਸਾ ਮਾਂਜਤਾ। ਤੇ ਹੁਣ ਅਗਲੀ ਵਾਰੀ ਤੇ ਫਿਰ ਇਸ ਹਿਸਾਬ ਨਾਲ ਤੇ ਇਹਨਾਂ ਦੀ ਮੰਜੀ ਪੂਰੀ ਚੰਗੀ ਤਰ੍ਹਾਂ ਠੋਕੀ ਜਾਣੀ ਹੈ, ਜਿੱਦਾਂ ਦੇ ਹਾਲਾਤ ਆ। ਇਹ ਪਾਰਟੀ ਨੂੰ ਕਿਹੜੇ ਬੰਨੇ ਨੂੰ ਲਿਜਾ ਰਹੇ ਆ, ਕੀ ਗੱਲ ਕੀ, ਜਾਂ ਇਹਨਾਂ ਨੂੰ ਪ੍ਰਸ਼ਾਸਨ ਕਰਨਾ ਨਹੀਂ ਆਉਂਦਾ, ਜਾਂ ਜਿਹੜੇ ਇਹਨਾਂ ਦੇ ਸਲਾਹਕਾਰ ਆ, ਜਾਂ ਇਹਨਾਂ ਦਾ ਜਿਹੜਾ ਪ੍ਰਸ਼ਾਸਨ ਹੈ, ਇਹਨਾਂ ਨੂੰ ਦੱਸ ਨਹੀਂ ਰਿਹਾ ਵੀ ਤੁਸੀਂ ਕਿਹੜੇ ਬੰਨੇ ਨੂੰ ਜਾ ਰਹੇ ਹੋ। ਜੀ ਢਿੱਲੋਂ ਸਾਹਿਬ।
ਬਿਲਕੁਲ, ਇਹ 'ਚ ਕੋਈ ਸ਼ੱਕ ਨਹੀਂ, ਕਿਉਂਕਿ ਲੋਕਾਂ ਨੂੰ